ਜੰਡਿਆਲਾ ਗੁਰੂ ਦੇ ਵਿੱਚ ਲਗਾਤਾਰ ਚੋਰੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਪਿਛਲੇ ਦਿਨੀ ਜੰਡਿਆਲਾ ਗੁਰੂ ਦੇ ਵਿਖੇ ਤਿੰਨ ਦੁਕਾਨਾਂ ਨੂੰ ਚੋਰਾਂ ਦੇ ਵੱਲੋਂ ਜਿਹੜਾ ਹੈ ਨਿਸ਼ਾਨਾ ਬਣਾਇਆ ਗਿਆ ਸੀ। ਉੱਥੇ ਹੀ ਹੁਣ ਪੁਲਿਸ ਥਾਣੇ ਵੀ ਸੁਰੱਖਿਅਤ ਨਹੀਂ ਹਨ। ਇੱਕ ਵਿਅਕਤੀ ਥਾਣੇ ਦੇ ਅੰਦਰ ਕਿਸੇ ਕੰਮ ਦੇ ਲਈ ਆਇਆ ਸੀ ਤੇ ਉਸ ਵੱਲੋਂ ਥਾਣੇ ਦੇ ਗੇਟ ਦੇ ਅੰਦਰ ਹੀ ਆਪਣਾ ਮੋਟਰਸਾਇਕਲ ਅੰਦਰ ਲਗਾਇਆ ਗਿਆ। ਜਦੋਂ ਉਸਨੇ 5 ਮਿੰਟ ਬਾਅਦ ਬਾਹਰ ਆ ਕੇ ਵੇਖਿਆ ਤਾਂ ਉਸਦਾ ਮੋਟਰਸਾਇਕਲ ਗਾਇਬ ਸੀ।
ਬਲਕਾਰ ਸਿੰਘ।
ਬਲਕਾਰ ਸਿੰਘ ਜੀ, ਕੀ ਗੱਲ ਹੋਈ ਹੈ ਜੀ?
ਇਹ ਭਾਈ ਮੈਂ ਰੋਟੀ ਦੇਣ ਆਇਆ ਹਾਂ। ਰੋਟੀ ਦੇਣ ਆਇਆ ਤੇ ਮੈਂ ਹਲੇ 5 ਮਿੰਟ ਹੀ ਹੋਏ, ਮੈਂ ਇੱਥੋਂ ਵੇਖ ਕੇ ਗਿਆ ਮੋਟਰਸਾਇਕਲ ਤੇ ਮੋਟਰਸਾਇਕਲ ਇੱਥੇ ਲੱਗਾ ਹੈਗਾ। ਇੱਕ ਸਰਦਾਰ ਨਿਕਲਿਆ ਅੰਦਰੋਂ, ਉਹ ਲੈ ਕੇ ਗਿਆ। ਮੈਂ ਹਲੇ ਵੇਖਣ ਹੀ ਆਇਆ ਨੂੰ ਫੇਰ ਵਾਪਸ ਆਇਆ, ਓਨਾ ਚਿਰ ਨੂੰ ਲੈ ਕੇ ਨਿਕਲ ਗਿਆ ਮੋਟਰਸਾਇਕਲ। ਥਾਣੇ ਦੇ ਵਿੱਚ ਰੋਟੀ ਦੇਣ ਲਾਇਆ, ਜਿਹੜਾ ਗੇਟ ਬੰਦ ਗੇਟ ਕਰੀਦਾ ਉਹਦੇ ਅੰਦਰ ਬਾਹਰ ਲੱਗਾ ਸੀ, ਜਿੱਥੇ ਦਰਖਤ ਲੱਗੇ ਆ। ਇਹ ਤੇ ਸਰ ਪਤਾ ਹੀ ਆ, ਹੁਣ ਆਪ ਹੀ ਵੇਖ ਲਿਆ। ਵੇਂਹਦੇ ਵੇਂਹਦੇ ਲੈ ਗਏ ਗੇਟ ਦੇ। ਕੰਪਲੇਂਟ ਲਿਖਾਈ ਹੈ ਜੀ। ਆਪਾਂ ਨੂੰ ਮੋਟਰਸਾਇਕਲ ਚਾਹੀਦਾ ਸਰ, ਮੋਟਰਸਾਇਕਲ ਮਿਲ ਜੇ ਆਪਾਂ ਨੂੰ।